ਪਿੰਡਾਂ 'ਚ ਜਾਣ ਤੋਂ ਪਹਿਲਾਂ ਸਿਆਸਤਦਾਨ ਦੇਖ ਲੈਣ ਇਹ ਖਬਰ, ਖਾਸ ਕਰਕੇ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਪੰਜਾਬ ਦੀ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਧਰਨੇ ਚੁਕਵਾ ਦਿੱਤੇ, ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ। ਕਿਸਾਨ ਕਹਿੰਦੇ, ਤੁਸੀਂ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਤੁਸੀਂ ਸਾਨੂੰ ਪੰਜਾਬ ਦੇ ਵਿੱਚ ਧਰਨਾ ਦੇ ਉੱਤੇ ਨਹੀਂ ਰਹਿਣ ਦਿੱਤਾ, ਤਾਂ ਕਹਿੰਦੇ ਹੁਣ ਅਸੀਂ ਤੁਹਾਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਕਿ ਪਿੰਡਾਂ ਦੇ ਵਿੱਚ ਨਾਕੇ ਤੱਕ ਲੱਗਣ ਲੱਗੇ, ਗੱਡੀਆਂ ਨੂੰ ਰੋਕ ਕੇ ਪੁੱਛਿਆ ਜਾਂਦਾ ਕਿ ਭਾਈ ਆਮ ਆਦਮੀ ਪਾਰਟੀ ਵਾਲਾ ਤਾਂ ਨਹੀਂ। ਜੇਕਰ ਆਮ ਆਦਮੀ ਪਾਰਟੀ ਦਾ ਕੋਈ ਸਿਆਸਤਦਾਨ ਆ, ਫਿਰ ਕਹਿੰਦੇ ਪੁੱਠੇ ਪੈਰ ਮੁੜ ਜਾ, ਨਹੀਂ ਤਾਂ ਫਿਰ ਅੱਗੇ ਜਾ ਕੇ ਤੁਹਾਡੇ ਨਾਲ ਮਾੜੀ ਹੋ ਜਾਣੀ ਆ। ਤਾਂ ਪਿੰਡਾਂ ਦੇ ਵਿੱਚ ਪੋਸਟਰ ਤੱਕ ਲਗਾ ਦਿੱਤੇ। ਇੱਕ ਪੋਸਟਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਲਿਖਿਆ ਹੋਇਆ ਕਿ ਬਾਈਕਾਟ, ਬਾਈਕਾਟ, ਬਾਈਕਾਟ ਆਮ ਆਦਮੀ ਪਾਰਟੀ, ਝਾੜੂ। ਇਸ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਨਾ ਆਵੇ, ਜੇ ਕੋਈ ਲੀਡਰ ਆਉਂਦਾ ਤਾਂ ਉਸ ਦਾ ਵਿਰੋਧ ਕੀਤਾ ਜਾਵੇਗਾ, ਜਿਸ ਦਾ ਉਹ ਆਪ ਜ਼ਿੰਮੇਵਾਰ ਹੋਵੇਗਾ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਗੈਰ ਰਾਜਨੀਤਿਕ, ਯਾਨੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜੋ ਜਥੇਬੰਦੀ ਆ, ਉਹਨਾਂ ਦੇ ਵੱਲੋਂ ਇਹ ਪੋਸਟਰ ਲਗਾਇਆ ਗਿਆ। ਇੱਕ ਪਿੰਡ ਦੇ ਵਿੱਚ ਨਾਕੇਬੰਦੀ ਵੀ ਕੀਤੀ ਜਾ ਰਹੀ ਆ। ਤਾਂ ਉਹ ਨਾਕੇ ਦੇ ਉੱਤੇ ਖੜੇ ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ, ਉਹ ਕੀ ਕੁਝ ਕਹਿ ਰਹੇ ਨੇ।